200 ਰੁਪਏ ਕਿਲੋ।
ਤੇ ਚੱਲ ਅੱਧਾ ਕਿਲੋ ਦੇ ਦੇ ਫਿਰ ਲਸਣ।
ਲਓ। ਇਹ ਵੀ ਕੋਈ ਰੋਲ ਹੈਗਾ?
ਲਸਣ ਲਈ ਜਾਣ ਡਈ ਆ।
ਆਹੋ, ਘਰ ਵਾਸਤੇ ਤੇ।
ਘਰ ਵਾਸਤੇ।
ਅੱਜ ਬੜਾ ਬੂਹਾ ਖੁੱਲ੍ਹਾ ਛੱਡਿਆ ਤੁਸੀਂ।
ਤੇ ਹੋਰ ਕੀ ਕਰੀਏ?
ਹੈਂ?
ਤੂੰ ਆਉਣਾ ਸੀ ਤੇ ਹੁਣ।
ਅੱਜ ਤਾਂ ਕਦੇ ਮਾਰ ਕੇ ਤੇ ਬੂਹੇ ਬੜੇ ਖੁੱਲ੍ਹੇ ਛੱਡੇ।
ਹੋਰ।
ਕਰਨੇ।
ਰਾਜੀ, ਕੀ ਕਰਨ ਡਈ ਆ? ਹਾਂ। ਅੱਛਾ, ਅੱਜ ਸੱਸ ਕਿੱਥੇ ਗਈ ਅੱਜ ਝਾੜੂ ਵਾਲੀ?
ਯਾਰ, ਮੈਂ ਚੱਲ ਅੱਜ ਮੈਂ ਮਾਰ ਲੈਨੀ ਆਂ।
ਹਾਂ, ਬੜੀਆਂ ਟਾਕੀਆਂ ਟੋਕੀਆਂ ਇਹ ਖਿਲਾਰੀਆਂ।
ਆਹੋ, ਲੀੜਾ ਲੱਤਾ ਖਿੱਲਰਿਆ, ਖਲਾਰਾ ਪਿਆ ਸੀ, ਮੈਂ ਕਿਹਾ ਮਾਰ ਦਾਂ।
ਅੱਛਾ। ਹੁਣ ਮੇਰੇ ਉੱਤੇ ਨਾ ਘੱਟਾ ਪਾਈ ਜਾ।
ਨਹੀਂ ਪਾਉਂਦੀ।
ਹਾਂ, ਤੇ ਨਾਲੇ ਮੈਂ ਆਖਣ ਡਈ ਹਾਂ ਕਿ ਓਦਣ ਤੂੰ ਲਸਣ ਲਿਆਈ ਆ ਭੈਣੇ ਸਬਜ਼ੀ ਚ ਪਾਉਣ ਨੂੰ। ਹਾਂ, ਸਬਜ਼ੀ ਨਹੀਂ ਸਵਾਦ ਬਣਦੀ।
ਅੱਛਾ।
ਹਾਂ।
ਲਸਣ ਤੇ ਮਹਿੰਗਾ ਹੀ ਬੜਾ ਭੈਣ।
ਆ 200 ਰੁਪਏ ਕਿਲੋ ਹੀ।
ਹਾਏ, ਤੇ ਇੰਨਾ ਮਹਿੰਗਾ ਨਾ ਪਾਉਣੀ ਆ ਸਬਜ਼ੀ 'ਚ ਤੇ ਫਿਰ ਕੀ?
ਲੈ, ਹੁਣ ਜਿਹੜਾ ਸਬਜ਼ੀ ਚ ਪੈਣਾ ਤੇ ਉਹ ਪੈਣਾ ਹੀ ਆ, ਤੈਨੂੰ ਪਤਾ ਤਾਂ ਹੈਗਾ।
ਰਹਿਣ ਦੇ।
ਹਾਂ, ਤੂੰ ਨਹੀਂ ਪਾਉਂਦੀ?
ਨਾ ਭੈਣ, ਮੈਂ ਨਾ ਪਾਉਂਦੀ।
ਹਾਏ ਨੀ, ਐਡੀ ਕੰਜੂਸੀ ਕਰਦੀਆਂ ਜੇ ਨੂੰਹ ਸੱਸ।
ਇੰਨੀ ਮਹਿੰਗਾਈ ਹੈ ਤੇ 200 ਰੁਪਏ ਦਾ ਹੋਰ ਕੁਛ ਨਹੀਂ ਲਿਆ ਜਾਂਦਾ।
ਦੱਸ। ਤੇ ਨਾਲੇ ਤੂੰ ਓਦਣ ਕੀ ਕਹਿਣ ਡਈ ਆਪਣੀ ਸੱਸ ਨੂੰ? ਇਹ ਆ ਜਾਂਦੀ ਆ?
ਹੋਰ।
ਹਾਂ।
ਪਾਉਂਦੀ ਤੂੰ।
ਤੇ ਆ ਦੱਸ, ਆਉਣਾ ਨਹੀਂ ਆ?
ਤੂੰ ਆਂਹਦੀ ਨੂੰਹ ਸੱਸ ਲੜਨ ਤੇ ਮੈਂ ਤਮਾਸ਼ਾ ਵੇਖਾਂ।
ਤੇ ਮੈਂ ਕਿੱਦਣ ਲੜਾਇਆ ਸੀ ਤੁਹਾਨੂੰ ਨੂੰਹ ਸੱਸ ਨੂੰ?
ਤੇ ਚੁਗਲੀਆਂ ਤੇ ਰੋਜ਼ ਲਾਉਣ ਆ ਜਾਨੀ ਆ।
ਤੇ ਤੇਰੀ ਵੀ ਤੂਤਰੀ ਤੇ ਵਾਧੂ ਆ ਇੱਥੇ, ਉਹ ਗੱਲ ਕਰਦੀ।
ਵਾਧੂ ਆ ਨੀ।
ਹਾਂ। ਕੀ ਆ?
ਹੈਂ?
ਹੈਂ? ਤੂੰ ਭੂਏ ਚੜ੍ਹਦੀ, ਤੂੰ ਆਪਣੀ ਸੱਸ ਨੂੰ ਗੱਲਾਂ ਲਾ ਲਾ ਕੇ ਕਰਦੀ ਆ।
ਖੰਡ ਪਤਾ ਕਿੰਨੀ
ਤੇ ਜੇ ਮੈਂ ਜਿੱਦਣ ਫੜੀ ਨਾ ਤੇਰੀ ਗੁੱਤੜੀ ਜਿਹੀ, ਤੇ ਘੁਮਾਊਂ ਬੜੀ ਤੇਰੀ ਮੈਂ।
ਝਾੜੂ ਵੇਖ ਲਾ।
ਆਹੋ, ਵੱਡੀ ਤੇ ਝਾੜੂ, ਝਾੜੂ ਤੇ ਨਾਸਾਂ ਤੇ ਤੋਂਦੇ ਨਾ ਤੇਰੀਆਂ ਚ।
ਤੇ ਤੇਰੀਆਂ ਚ ਨਾ, ਤੈਨੂੰ ਤਾਂ ਰੋਜ਼ ਹੀ ਆ ਜਾਣੀ, ਰੋਜ਼ ਹੀ ਆ ਜਾਣੀ, ਮਹਿੰਗਾਈ ਕਿੰਨੀ ਆ।
ਕਿੱਡਾ ਤੂੰ ਬਸ ਲਾ ਕੇ ਸੁਰਖਾ ਬਿੰਦਾ ਤੇ ਤੂੰ ਡਹਿ ਪੈਨੀ ਹੈ।
ਤੇ ਡਹਿਣਾ ਨਹੀਂ ਆ।
ਤੇ ਨਹੀਂ, ਆਪਣੀ ਸੱਸ ਨੂੰ ਵੀ ਸਮਝਾ ਕੇ ਰੱਖ, ਤੇਰੀਆਂ ਚੁਗਲੀਆਂ ਕਰਦੀ ਆ ਤੇ ਮੇਰੀਆਂ ਚੁਗਲੀਆਂ ਤੇਰੇ ਕੋਲ ਦੱਸ ਦਿੰਦੀ ਆ।
ਨਾ, ਸੱਸ ਮੇਰੀ ਤੇ ਚੰਗੀ ਬੜੀ ਆ।
ਆਹੋ, ਚੰਗੀ ਆ, ਫਫੜੇ ਕੁੱਟਣੀ ਤੇਰੀ ਸੱਸ।
ਕੁਛ ਬੋਲਿਆ
ਕੀ ਹੋਇਆ ਵਾ?
ਹੈਂ?
ਪਿਆ ਲੜਨ ਆ ਗਈ ਆ, ਮੈਂ ਝਾੜੂ ਮਾਰਨ ਡਈ, ਲੜਨ ਆ ਗਈ।
ਨਹੀਂ ਤੇ ਚੁਗਲੀਆਂ ਕਿਉਂ ਕਰਦੀਆਂ ਦੀਆਂ ਨੂੰਹ ਸੱਸ? ਤੁਸੀਂ ਬਹਿ ਬਹਿ ਕੇ ਚੁਗਲੀਆਂ ਕਰਦੀਆਂ ਜੇ।
ਚੁਗਲੀ ਤਾਂ ਤੂੰ ਕਰਦੀ ਮੇਰੀ ਨੂੰਹ ਕੋਲ।
ਹੈਂ? ਹੈਂ? ਕਦੇ ਤੂੰ ਆਪਣੇ ਕੋਲ, ਕਦੇ ਮੇਰੀ ਚੁਗਲੀ, ਨਾ ਕੋਈ ਇਹ ਕੀ ਤਮਾਸ਼ਾ ਲਾਇਆ ਤੁਸੀਂ?
ਤੂੰ ਸਾਡੀ ਨੂੰਹ ਨਾਲ ਲੜਨ ਆ ਗਈ, ਕਿਹੜੀ ਗੱਲ?
ਤੇ ਲੜਨਾ ਨਹੀਂ ਆ ਜਦੋਂ ਇਹ ਬਹਿ ਬਹਿ ਕੇ ਗੱਲਾਂ ਕਰਦੀਆਂ ਇਹ ਵਿਹਲੀਆਂ।
ਨਹੀਂ, ਤੇਰਾ ਕੰਮ ਕੀ ਹੈ ਲੜਨ ਦਾ?
ਤੇ ਨਹੀਂ, ਤੁਹਾਡਾ ਕੀ ਕੰਮ ਹੈ, ਤੁਸੀਂ ਚੁਗਲੀਆਂ ਕਰੋ।
ਮੇਰੇ ਨਾਲ ਗੱਲ ਕਰ।
ਕੀ ਕਰਾਂ ਤੇਰੇ ਨਾਲ?
ਮੇਰੇ ਨਾਲ ਕਰ, ਤੂੰ ਉਹਦੇ ਨਾਲ ਕਿਉਂ ਲੜਨ ਡਈ ਆ?
ਫਿਰ ਤੂੰ ਚੁਗਲਖੋਰਨੀ ਆ ਫਿਰ।
ਤੂੰ ਚੁਗਲਖੋਰਨੀ।
ਹਾਂ।
ਆਹੋ, ਚੁਗਲਖੋਰਨੀ ਤੂੰ ਆ, ਮੈਂ ਨਹੀਂ।
ਤੇ ਚੁਗਲੀਆਂ ਤੂੰ ਕਰਦੀ ਆ, ਨਾਲੇ ਤੂੰ ਆਪਣੀ ਨੂੰਹ ਦੀਆਂ ਕਰਦੀ ਆ, ਤੇ ਤੂੰ ਮੇਰੀਆਂ ਕਰਕੇ ਤੇ ਉਹਨੂੰ ਦੱਸ ਦਿੰਦੀ।
ਨਾ, ਮੈਂ ਨਹੀਂ ਕਰਦੀ।
ਭੈਣਾ, ਰੋਜ਼ ਹੀ ਆ ਜਾਂਦੀ।
ਤੁਹਾਡਾ ਸਿਆਪਾ ਹੀ ਰਹਿੰਦਾ, ਤੂੰ ਆਵੀਂ ਆਵੀਂ ਸਹੀ ਤੇ ਚੁਗਲੀਆਂ ਕਰੀਂ ਸਹੀ, ਤੈਨੂੰ ਮੈਂ ਦੱਸੂ ਨਜ਼ਾਰਾ।
ਤੇਰਾ ਨੀ ਤੂੰ ਵੀ ਆ
ਜਾ, ਚੱਲ ਜਾ। ਹੈਂ? ਘਰ ਸਾਡਾ
ਦੀ ਆ, ਰੋਜ਼ ਆ ਜਾਂਦੀ ਆ, ਕੋਈ ਕੰਮ ਨਾ ਧੰਦਾ ਇਹਨੂੰ, ਵਿਹਲੀ।
ਮੈਂ ਤਾਂ
ਵਿਹਲੀ, ਤੁਸੀਂ ਨੀ ਨੂੰਹ ਸੱਸ ਵਿਹਲੀਆਂ। ਆਹੋ।
ਨਹੀਂ, ਮੈਂ ਤਾਂ ਉੱਤੋਂ ਫੜਿਆ ਤੈਨੂੰ।
ਮੈਂ ਸਿਆਪਾ ਹੀ ਮੁਕਾਉਣਾ, ਮੈਂ ਕੰਧ ਕਰਾਉਣੀ ਇੱਥੋਂ।
ਕਰ ਲਾ।
ਆਹੋ।
ਕਰ ਲਾ, ਕਰ ਲਾ।
ਆਹ, ਪਾ ਹਿੱਸਾ। ਅੱਗੇ ਕੋਠੇ ਤੇ ਵੀ ਹਿੱਸਾ ਤੂੰ ਕੰਧਾਂ ਰੱਖੀਆਂ। ਮੈਂ ਆ ਲੈਣ ਦੇ ਮੇਰੇ ਘਰ ਵਾਲੇ ਨੂੰ, ਮੈਂ ਹਿੱਸਾ ਕਰਾ ਲੈਣਾ।
ਕਰ ਲਈ।
ਪਖੰਡ ਕਰਦੀ ਆ ਜਿਹੜਾ ਤੂੰ।
ਤੂੰ ਨਹੀਂ ਪਖੰਡ ਕਰਦੀ?
ਹੈਂ? ਗਲਾ
ਵੀ ਹੋ ਰਿਹਾ।
ਉਹ ਚੁਗਲੀ ਆ ਤੇ ਐਡੀ ਜ਼ਬਾਨ ਆ।
ਬਹੁਤਾ ਹੀ ਲੜਦੀ
ਕਿਸੇ ਨੇ ਬੱਧਿਆ ਹੀ ਨਹੀਂ ਇੰਨੀ।
ਨਹੀਂ, ਤੁਹਾਡੀ ਨੂੰਹ ਸੱਸ ਦੀ ਜ਼ਬਾਨ ਬੰਦ ਹੁੰਦੀ ਹੈ ਕਿ ਨਹੀਂ ਹੁੰਦੀ?
ਨਹੀਂ।
ਤੇ ਕਰਾਵਾਂ ਤੁਹਾਡੀ ਮੈਂ ਫਿਰ।
ਤੇਰੀ ਜ਼ਿਆਦੀ ਆ।
ਡਾਂਗ ਲਿਆਉਂਗੀ ਫੜ ਕੇ, ਨੂੰਹ ਸੱਸ ਨੂੰ ਪਿਆਉਂਗੀ ਬੜਾ, ਮੈਂ ਤੈਨੂੰ ਦੱਸਾਂ।
ਨਹੀਂ। ਚੱਲ, ਚੱਲ।
ਆਹੋ।
ਜਾ ਤੁਰੀ ਜਾ ਆਪਣੇ ਘਰ।
ਮੰਜੇ ਜਿਹੀ ਡਾਹ ਕੇ ਬਹਿ ਜਾਂਦੀਆਂ ਕਲੈਛਣੀਆਂ ਜਿਹੀਆਂ।
ਤੂੰ ਨਹੀਂ ਕਲੈਛਣੀ।
ਆਹੋ।
ਅਸੀਂ ਆਪਣੇ ਘਰ ਬੈਠੀਆਂ।
ਕਿਉਂ? ਅਸੀਂ ਆਪਣੇ ਘਰ ਤੁਰੀ ਫਿਰਨ ਡਈ ਆਂ ਕਿ ਤੁਹਾਡੇ ਘਰ ਤੁਰੀ ਫਿਰਨ ਡਈ ਆਂ? ਵਿਹਲੀਆਂ ਕਿਤੇ।
ਸਾਨੂੰ ਆਪਣੇ ਘਰ ਕੋਈ ਗੱਲ
ਨੂੰਹ ਸੱਸ ਬਹਿ ਜਾ ਟਿਕ ਕੇ।
ਬਹਿਣਾ ਨਹੀਂ ਆ।
ਆਹੋ।
ਆ ਤੇ ਪੂਰੀ ਕਿਤੇ
ਤੁਹਾਡੀ ਨਹੀਂ ਕਰੇ।
ਆਹ, ਪੂਰੀ ਲੜਾਈ ਕਰਦੀ।
ਲੜਾਈ ਕਰਨ ਆਉਂਦੀ ਐ ਇਹ। ਇਹ ਤਾਂ ਪੂਰੀ ਲੜਾਈ ਕਰਨ ਆਉਂਦੀ ਐ।
ਲੜਦੀ ਬੜਾ ਫਲਾਣ ਤੇ ਅੱਜ ਨਾਲ ਹੀ ਇਕੱਠੀ ਹੋ ਗਈ ਏ, ਬਹਿ ਗਈ ਚਲਾਕਣਾ ਕਿਤੇ, ਹੈਂ? ਕਿਤੇ ਇਹਨਾਂ ਨੇ ਕਿਤੇ, ਹਾਏ ਨੀ ਭੈਣਾ, ਕਿਸ ਤਰ੍ਹਾਂ ਲੜਦੀਆਂ ਨੂੰਹ ਸੱਸ ਕਿਤੇ। ਕਦੇ ਕੂਣ ਲੱਗੀਆਂ ਫੱਕਾ ਨਹੀਂ ਵੇਂਹਦੀਆਂ ਅਗਲੇ ਦਾ, ਹੈਂ? ਕਿਤੇ ਵਿਹਲੀਆਂ ਕਿਤੇ। ਸਾਡੇ ਘਰ ਅੰਦਰ ਖਲਾਰਾ ਪਿਆ ਤੇ ਲੜਨ ਨੂੰ ਕਿੱਡੀ ਤੇਜ਼ ਏ। ਬੁੱਢੜੀ ਬੜੀ ਸੀ ਤਿੱਖੀ ਮਿਰਚ ਕਿਤੇ। ਹੁੰਦੀਆਂ ਹੋਣੀਆਂ ਬਾਹਰ, ਫੇਰ ਤਮਾਸ਼ਾ ਲਾਇਆ ਹੋਣਾ ਬਾਹਰ, ਮੈਨੂੰ ਤਾਂ ਲੱਗਦਾ ਕਿਤੇ। ਵੇਹਨੀ ਆ ਮੈਂ, ਖਲੋ ਜਾ ਜਰੀ, ਅੱਜ ਨਾ ਇਹਨਾਂ ਨੇ ਇੱਕ ਨਾ ਇੱਕ ਕਰਕੇ ਹੀ ਛੱਡਣੀ ਮੈਂ। ਇਹ ਤਾਂ ਮੈਂ ਦੱਸਾਂ, ਇਹ ਜਿਹੜੀਆਂ ਵਿਹਲੀਆਂ ਕਿਤੇ। ਵੇਹਨੀ ਮੈਂ ਜਾ ਕੇ ਕੀ ਕਰਦੀਆਂ ਫਿਰਦੀਆਂ ਇਹ ਚੁਗਲੀਆਂ, ਚੁਗਲਖੋਰਨੀਆਂ ਨੂੰਹ ਸੱਸ ਬਹੁਤ ਜ਼ਿਆਦੀਆਂ।
ਰੋਜ਼ ਹੀ ਇਹਦਾ ਕੰਜਰਖਾਨਾ ਹੈ।
ਇਹਨੂੰ ਵੜਨ ਨਾ ਦਿਆ ਕਰ।
ਆਪੇ
ਨਾਲ ਚੁਗਲੀਆਂ ਲਾ ਜਾਂਦੀ ਹੈ ਤੇ ਨਾਲ ਸਾਨੂੰ ਉਲਟਾ ਹੀ ਆਂਹਦੀ ਹੈ ਕਿ ਦੂਜਾ ਤੁਸੀਂ ਚੁਗਲੀ ਕਰਦੀਆਂ ਜੇ। ਇਹਨਾਂ ਨੂੰ ਵੜਨ ਦਿਆ ਕਰ।
ਇਹਨਾਂ ਨੂੰ ਵੜਨ ਦੇ, ਰੋਜ਼ ਨਾਲੇ ਨੂੰ ਚਾਹ ਪਿਆ।
ਬੂਹਾ ਮਾਰ ਲਿਆ ਕਰ, ਨਾਲੇ ਪਤੀਲਾ ਧਰ ਲੈਂਦੀਆਂ ਤੁਸੀਂ ਚਾਹ ਦਾ।
ਲੜਾਈ ਕਰਦੀ ਰੋਜ਼ ਦੀ ਹੈ।
ਇਹ ਤਾਂ ਕੋਈ ਇਹ ਤੇ ਆਂਢ ਗੁਆਂਢ ਨੂੰ ਟਿਕਣ ਦਿੰਦੀ ਤੇ ਐਡੀ ਜ਼ਬਾਨ ਆ, ਐਡੀ ਜ਼ਬਾਨ ਆ।
ਚੱਲ ਉੱਠ ਫਿਰ। ਪਹਿਲਾਂ ਤੁਸੀਂ ਗਜਾਈ, ਮੈਂ ਨਹੀਂ ਗਜਾਈ।
ਕੀ ਪਤਾ ਕਿੱਥੋਂ ਆ ਜਾਂਦੀ ਐ। ਬੂਹਾ ਖੁੱਲ੍ਹਾ ਨਹੀਂ ਤੇ ਇਹ ਆ ਜਾਂਦੀ, ਬੂਹਾ ਖੁੱਲ੍ਹਾ ਨਹੀਂ ਤੇ ਅਸੀਂ ਤਾਂ ਢੋਣ ਚ ਹੀ ਰਹਿੰਦੇ ਆਂ ਬੂਹਾ।
ਚੱਲ ਉੱਠ ਫਿਰ, ਰੋਟੀ ਟੁੱਕ ਕਰ ਲਈਏ, ਇਹਦਾ ਤੇ ਇਹੋ ਹੀ ਰੋਜ਼ ਹੀ ਰਹਿੰਦਾ ਕੰਮ।
ਉਹਨੇ ਤੇ ਖਪਾ ਮਾਰਿਆ ਮੈਨੂੰ, ਮੈਂ ਕੀ ਕਰਾਂ?
ਚੱਲ ਕੋਈ ਗੱਲ ਨਹੀਂ।
ਆਹ। ਚੱਲ ਜਾ ਤੇ ਫਿਰ ਕਰ ਲਾ ਤੂੰ, ਤੂੰ ਕਰ ਲਾ, ਮੈਂ ਬਹਿਨੀ ਆਂ, ਮੈਂ ਤਾਂ ਥੱਕ ਗਈ ਆਂ।
ਚੱਲ ਠੀਕ ਹੈ।
ਬੋਲ ਬੋਲ ਕੇ ਹੀ ਥੱਕ ਗਈ ਆਂ।
ਰੋਟੀ ਪਾਣੀ ਕਰ।
ਆਹੋ, ਜਾ ਕਰ।